ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਵਾਰਡ ਨੰਬਰ 48 ਦੀਆਂ ਜਿਮਨੀ ਚੋਣਾਂ ਦੇ ਵਿੱਚ ਬੀਤੇ ਕੱਲ੍ਹ ਇਤਿਹਾਸਕ ਜਿੱਤ ਪ੍ਰਾਪਤ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਦਮਜੀਤ ਮਹਿਤਾ ਦੇ ਵੱਲੋਂ ਅੱਜ ਲੋਕਾਂ ਦੇ ਧੰਨਵਾਦ ਦੇ ਲਈ ਇੱਕ ਵਿਸ਼ਾਲ ਰੋਡ ਸ਼ੋਅ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਭਾਰੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀ, ਪਾਰਟੀ ਦੇ ਸਮਰਥਕ ਅਤੇ ਪਾਰਟੀ ਦੇ ਆਗੂਆਂ ਨੂੰ ਨਾਲ ਲੈ ਕੇ ਲੋਕਾਂ ਦੇ ਧੰਨਵਾਦ ਕਰਨ ਦੇ ਲਈ ਉਹਨਾਂ ਵੱਲੋਂ ਇੱਕ ਰੋਡ ਸ਼ੋਅ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਰੋਡ ਸ਼ੋਅ ਦੀਆਂ, ਜੋ ਕਿ ਪਦਮਜੀਤ ਮਹਿਤਾ ਦੇ ਵੱਲੋਂ ਆਪਣੀ ਜਿੱਤ ਦੇ ਮੱਦੇਨਜ਼ਰ ਇਲਾਕਾ ਨਿਵਾਸੀਆਂ ਦੇ ਧੰਨਵਾਦ ਕਰਨ ਦੇ ਲਈ ਕੱਢਿਆ ਜਾ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਵੀ ਉਹਨਾਂ ਨੂੰ ਫੁੱਲਾਂ ਦੇ ਹਾਰ ਪਾ ਕੇ ਜਿੱਥੇ ਉਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ, ਉੱਥੇ ਹੀ ਆਉਣ ਵਾਲੇ ਭਵਿੱਖ ਦੇ ਲਈ ਵੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਸਾਫ਼ ਕੀਤਾ ਕਿ ਜੋ ਵੀ ਵਾਅਦੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਕੀਤੇ ਗਏ ਹਨ, ਉਹਨਾਂ ਵਾਅਦਿਆਂ ਤੇ ਜਲਦ ਕੰਮ ਸ਼ੁਰੂ ਹੋਵੇਗਾ ਤੇ ਇਸ ਦੇ ਨਾਲ ਹੀ ਇੱਕ ਦਫ਼ਤਰ ਵੀ ਉਹਨਾਂ ਦਾ ਵਾਰਡ ਦੇ ਵਿੱਚ ਬਣਾਇਆ ਜਾਵੇਗਾ, ਜਿਸ ਦੇ ਵਿੱਚ ਕਿ ਲੋਕ ਆਪਣੀਆਂ ਦੁੱਖ ਤਕਲੀਫਾਂ ਲੈ ਕੇ ਉਹਨਾਂ ਤੱਕ ਆ ਸਕਦੇ ਹਨ, ਜਿਨ੍ਹਾਂ ਦਾ ਜਲਦ ਸਮਾਧਾਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਦਿੱਤਾ ਮੇਰੇ ਤੇ ਤੇ ਪਾਰਟੀ ਤੇ ਤੇ ਸਾਡੀ ਸੀਨੀਅਰ ਲੀਡਰਸ਼ਿਪ ਤੇ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ, ਭਗਵੰਤ ਮਾਨ ਜੀ ਦੀ ਸੋਚ ਤੇ, ਰਾਘਵ ਚੱਢਾ ਜੀ ਦੀ ਸੋਚ ਤੇ ਤੁਸੀਂ ਵਿਸ਼ਵਾਸ ਕੀਤਾ ਤੇ ਦਿਖਾਇਆ ਕਿ ਪਾਰਟੀ ਇੱਕ ਹੈ ਤੇ ਇੱਕ ਇਕੱਠ, ਇੱਕੋ ਸੋਚ ਹੈ ਤੇ ਉਸੇ ਸੋਚ ਦੇ ਨਾਲ ਅਸੀਂ ਅੱਗੇ ਵਧੇ।
ਯਾਰ ਨੀਵਾਂ ਰੱਖੋ, ਨੀਵਾਂ।
ਤੇ ਸਾਰੇ 48 ਨੰਬਰ ਵਾਰਡ ਦੇ ਵਸਨੀਕ ਲੋਕਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਵਿਸ਼ਵਾਸ ਜਤਾਇਆ ਤੇ ਵਾਅਦਾ ਕਰਦਾ ਕਿ ਉਹਨਾਂ ਦੇ ਵਿਸ਼ਵਾਸ ਭਰੋਸੇ ਤੇ ਕਾਇਮ ਰਵਾਂਗੇ ਤੇ ਵੱਧ ਤੋਂ ਵੱਧ ਕੰਮ ਕਰਕੇ ਉਹਨਾਂ ਦੇ ਚਿਹਰਿਆਂ ਤੇ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਲਿਆਵਾਂਗੇ।
ਵੱਡੇ ਵਾਅਦੇ ਕੀਤੇ ਗਏ ਤੁਹਾਡੇ ਵੱਲੋਂ, ਹੁਣ ਇਹ ਆਪਾਂ ਪੂਰੇ ਕੀਤੇ ਜਾਣਗੇ?
ਬਿਲਕੁਲ ਜੀ, ਇਹ ਮੈਂ ਹਜੇ ਵੀ ਉਹਨਾਂ ਗੱਲਾਂ ਤੇ ਸਟੈਂਡ ਲੈਂਦਾ ਤੇ ਮੈਂ ਪੱਕੇ ਤੌਰ ਤੇ ਸਾਰਿਆਂ ਦੇ ਮੂਹਰੇ ਅੱਜ ਕਹਿ ਰਿਹਾ ਕਿ ਜਿਹੜੇ ਵੀ ਵਾਅਦੇ ਕੀਤੇ ਗਏ ਆ ਉਹਨਾਂ ਤੇ ਕੰਮ ਜਲਦ ਤੋਂ ਜਲਦ ਸ਼ੁਰੂ ਹੋ ਜਾਊਗਾ ਤੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਅਪਡੇਟ ਦੇਣਾ ਵੀ ਸ਼ੁਰੂ ਕਰਾਂਗੇ ਵੀ ਤੁਹਾਡਾ ਕੰਮ, ਜਿਹੜੇ ਅਸੀਂ ਵਾਅਦੇ ਤੁਹਾਡੇ ਨਾਲ ਕੀਤੇ ਸੀਗੇ, ਇਹ ਕਿੱਥੇ ਸਟੈਂਡ ਕਰਦੇ ਨੇ।
ਨੀਵਾਂ ਰੱਖੋ ਕਾਕਾ, ਨੀਵਾਂ, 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 ਨੀਵਾਂ। ਹੱਥ ਰੱਖਣਾ ਸਾਰਿਆਂ ਦੇ।
ਜਿਵੇਂ ਮੁਹੱਲਾ ਵਾਸੀਆਂ ਵੱਲੋਂ ਬਹੁਤ ਵੱਡੀ ਲੀਡ ਦਿੱਤੀ ਗਈ, ਕੀ ਕਹਿਣਾ ਚਾਹੋਗੇ?
ਬਸ ਜੀ, ਜਿੱਦਾਂ ਮੈਂ ਪਹਿਲੇ ਦਿਨ ਤੋਂ ਹੀ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਸੀਗਾ ਵੀ ਮੈਨੂੰ ਬਹੁਤ ਇੱਥੇ ਪਿਆਰ ਮਿਲ ਰਿਹਾ, ਲੋਕਾਂ ਦਾ ਵਿਸ਼ਵਾਸ ਮਿਲ ਰਿਹਾ। ਲੋਕ ਬਦਲਾਵ ਚਾਹੁੰਦੇ ਸੀ, ਇੱਕ ਨਵੀਂ ਸੋਚ ਚਾਹੁੰਦੇ ਸੀਗੇ। ਉਹਨਾਂ ਨੇ ਮੈਨੂੰ ਆਪਣੇ ਬੇਟੇ ਵਾਂਗੂ ਸਵੀਕਾਰਿਆ ਤੇ ਮੈਂ ਉਹਨਾਂ ਦੇ ਬੇਟਾ ਬਣ ਕੇ ਹੀ ਕੰਮ ਕਰਾਂਗਾ।
ਪਦਮ ਜੀ, ਜਿਹੜੇ ਵਿਰੋਧੀ ਆ ਉਹ ਕਹਿ ਰਹੇ ਆ ਜੀ ਮੋਹਰ ਲਵਾਉਣੀ ਆ, ਬੀਬੀ ਵਾਲਾ ਰੋਡ ਜਾਣਾ ਪਊਗਾ, ਵਾਪਸ ਚਲੇ ਜਾਣਗੇ, ਫਿਰ ਲੰਡਨ ਚਲੇ ਜਾਣਗੇ, ਉਹਨਾਂ ਨੇ ਤਾਂ ਜਿੱਤਣਾ ਸੀ ਬਸ।
36 ਨੰਬਰ ਕੋਠੀ, 36 ਨੰਬਰ ਕੋਠੀ।
ਦੇਖੋ ਜੀ, ਜਿਹੜੇ ਲੋਕ ਕਹਿੰਦੇ ਆ ਕਿ ਮੈਂ ਵਾਪਸ ਲੰਡਨ ਚਲਾ ਜਾਊਂਗਾ ਜਾਂ ਜੋ ਵੀ ਹੈ, ਉਹਨਾਂ ਵਾਸਤੇ ਇੱਕ ਗੱਲ ਇਹ ਕਹਿਣਾ ਚਾਹੁੰਦਾ ਕਿ ਜੇ ਮੈਂ ਜਾਣਾ ਹੀ ਹੁੰਦਾ ਤਾਂ ਫਿਰ ਮੈਂ ਵਾਪਸ ਕਿਉਂ ਆਉਂਦਾ, ਪਹਿਲੀ ਗੱਲ। ਦੂਸਰੀ ਗੱਲ, ਕਿਸੇ ਨੂੰ ਕਿਤੇ ਨਹੀਂ ਜਾਣਾ ਪਊਗਾ ਜੀ। ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਮੈਂ ਤੁਹਾਡੇ ਮੂਹਰੇ ਇੱਕ ਪਰਮਨੈਂਟ ਦਫ਼ਤਰ ਇੱਥੇ ਹੀ 48 ਨੰਬਰ ਵਾਰਡ ਵਿੱਚ ਹੀ ਲੈ ਕੇ ਆਉਂਗਾ। ਨਹੀਂ ਤਾਂ ਸਾਡੇ ਅਸ਼ਵਨੀ ਬੰਟੀ ਜੀ 36 ਨੰਬਰ ਕੋਠੀ 'ਚ ਰਹਿੰਦੇ ਨੇ, ਜੋ ਕਿ ਰਾਜੀਵ ਗਾਂਧੀ ਕਲੋਨੀ ਦੇ ਵਸਨੀਕ ਨੇ, ਤੇ ਇਹ ਸਾਡੇ ਇਹਨਾਂ ਦੇ ਨਾਲ ਪਰਿਵਾਰਕ ਰਿਲੇਸ਼ਨ ਹੈ, ਇਹ ਵੀ ਇੱਥੇ ਹੀ ਹੋਣਗੇ। ਹੋਰ ਵੀ ਪਾਰਟੀ ਵਰਕਰ ਜਿੰਨੇ ਵੀ ਹੈਗੇ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਸਾਰੇ ਚੇਅਰਮੈਨ ਸਾਹਿਬ ਇੱਥੇ ਮੌਜੂਦ ਨੇ। ਇਹ ਚੀਜ਼ ਜਤਾਉਂਦੀ ਹੈ ਕਿ ਸਾਡੀ ਪਾਰਟੀ ਇੱਕ ਇਕੱਠ, ਇੱਕ ਜੋੜ ਹੈ ਤੇ ਸਾਡੇ 'ਚ ਕੋਈ ਐਦਾਂ ਫਿੱਕ ਨਹੀਂ ਪਾ ਸਕਦਾ, ਤੇ ਅਸੀਂ ਇੱਕ ਸਟਰੋਂਗ ਵਿਜ਼ਨ ਨੂੰ ਲੈ ਕੇ ਤੇ ਇੱਕ ਸਟਰੋਂਗ ਸੋਚ ਦੇ ਨਾਲ ਅੱਗੇ ਵਧਦੇ ਹਾਂ। ਤੇ ਇਸ ਚੀਜ਼ ਦਾ ਵਾਅਦਾ ਹੈ ਕਿ ਅਸੀਂ ਜਲਦ ਤੋਂ ਜਲਦ ਇਸੇ ਮਹੀਨੇ ਦੇ ਵਿੱਚ ਵਿੱਚ, ਹਜੇ ਇਸ ਮਹੀਨਾ ਖਤਮ ਹੋਣ 'ਚ ਕੁਝ 8-10 ਦਿਨ ਰਹਿੰਦੇ ਆ, ਤੇ ਇਸ ਮਹੀਨੇ ਦੇ ਵਿੱਚ ਵਿੱਚ ਇੱਕ ਪਰਮਨੈਂਟ ਦਫ਼ਤਰ ਕਰਾਂਗੇ ਜਿੱਥੇ ਲੋਕ ਆਪਣੇ ਮੰਗਾਂ ਤਕਲੀਫਾਂ ਲੈ ਕੇ ਸਾਡੇ ਕੋਲ ਆ ਸਕਦੇ ਤੇ ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਪੂਰਾ ਕਰਾਂਗੇ।
ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਉਹਨਾਂ ਨੇ ਜਿਨ੍ਹਾਂ ਨੇ ਵੋਟਾਂ ਸਾਨੂੰ ਨਹੀਂ ਪਾਈਆਂ, ਉਹਨਾਂ ਵਾਸਤੇ ਵੀ ਮੈਂ ਬਸ ਇਹੀ ਕਹਿਣਾ ਕਿ ਅੱਜ ਵੀ ਅਸੀਂ ਤੁਹਾਡੇ ਨਾਲ ਹਾਂ। ਤੁਸੀਂ ਆਪਦਾ ਰਾਈਟ ਟੂ ਵੋਟ ਜਿਹੜਾ ਹੈ ਯੂਜ਼ ਕੀਤਾ, ਮਤਦਾਨ ਦਿੱਤਾ, ਆਪਦਾ ਸਹਿਯੋਗ ਦਿੱਤਾ, ਇਹੀ ਸਭ ਤੋਂ ਵੱਡੀ ਗੱਲ ਹੈ ਇਲੈਕਸ਼ਨਸ ਦੀ। ਤੇ ਸਾਡੇ 'ਚ ਕੋਈ ਭੇਦਭਾਵ ਨਹੀਂ ਕਿਸੇ ਹੋਰ ਪਾਰਟੀ ਨਾਲ, ਕਿਸੇ ਹੋਰ ਸੰਗਠਨ ਨਾਲ। ਅਸੀਂ ਇੱਥੇ ਸੇਵਾ ਕਰਨ ਆਏ ਹਾਂ, ਕੋਈ ਗਲਤ ਤਰ੍ਹਾਂ ਦੀ ਸਿਆਸਤ ਨਹੀਂ ਕਰਨ ਆਏ। ਅਸੀਂ ਵੱਧ ਤੋਂ ਵੱਧ ਲੋਕਾਂ 'ਚ ਪਿਆਰ ਫੈਲਾਉਣਾ ਚਾਹੁੰਦੇ ਹਾਂ, ਇੱਕ ਸੈਂਸ ਆਫ ਕਮਿਊਨਿਟੀ ਲੈ ਕੇ ਆਉਣਾ ਚਾਹੁੰਦੇ ਹਾਂ ਤੇ ਅਸੀਂ ਉਸੇ ਮਕਸਦ ਨਾਲ ਅੱਗੇ ਵਧਾਂਗੇ।